ਜੀ ਹਾਂ, ਮਸ਼ਹੂਰ ਪੰਜਾਬੀ ਸ਼ਾਇਰ ਸੁਰਜੀਤ ਪਾਤਰ ਸਾਡੇ ਵਿਚਕਾਰ ਨਹੀਂ ਰਹੇ। ਦਿਲ ਦਾ ਦੌਰਾ ਪੈਣ ਦੇ ਨਾਲ ਸੁਰਜੀਤ ਪਾਤਰ ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਲੁਧਿਆਣਾ ਵਿੱਚ ਉਨਾਸੀ ਸਾਲ ਦੀ ਉਮਰ 'ਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਨੇ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਦੇਹਾਂਤ ਦੀ ਖਬਰ ਆਈ ਹੈ, ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਇੱਕ ਸੋਗ ਦੀ ਲਹਿਰ ਦੌੜ ਗਈ ਹੈ। ਅਚਾਨਕ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਮੌਤ ਦੀ ਖਬਰ ਆਈ ਹੈ, ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਲੁਧਿਆਣਾ ਵਿੱਚ ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਨੇ ਔਰ ਯਕੀਨਨ ਇੱਕ ਬਹੁਤ ਵੱਡੀ ਜਿਹੜੀ ਖਬਰ ਹੈ। ਦੋ ਹਜ਼ਾਰ ਬਾਰਾਂ ਵਿੱਚ ਸੁਰਜੀਤ ਪਾਤਰ ਪਾਤਰ ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਹੋਏ ਸਨ। ਉੱਨੀ ਸੌ ਪੰਤਾਲੀ ਵਿੱਚ ਜਲੰਧਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਸੋ ਮਸ਼ਹੂਰ ਪੰਜਾਬੀ ਸ਼ਾਇਰ ਸੁਰਜੀਤ ਪਾਤਰ, ਜੋ ਉਹਨਾਂ ਦੀਆਂ ਲੇਖਣੀਆਂ ਰਹੀਆਂ ਨੇ, ਜੋ ਕਵਿਤਾਵਾਂ ਰਹੀਆਂ ਨੇ, ਬਹੁਤ ਹੀ ਜ਼ਿਆਦਾ ਮਕਬੂਲ ਰਹੀਆਂ ਨੇ। ਉਹਨਾਂ ਦੀ ਜੋ ਇੱਕ ਫੈਨ ਫੇਨ ਸੀ ਉਹ ਬਹੁਤ ਲੰਬੀ, ਉਹਨਾਂ ਦੇ ਚਾਹਣ ਵਾਲੇ ਬਹੁਤ ਲੰਬੀ ਉਹਨਾਂ ਦੀ ਫਹਿਰਿਸਤ ਸੀਗੀ। ਲੇਕਿਨ ਜਿਸ ਤਰ੍ਹਾਂ ਦੇ ਨਾਲ ਉਹ ਭਾਵੇਂ ਅੱਜ ਦੇ ਦੌਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਲੇਖਣੀਆਂ ਹੋ ਗਈਆਂ ਨੇ, ਲੇਕਿਨ ਉਹ ਆਪਣੇ ਉਸ ਰੂਟ ਦੇ ਨਾਲ, ਆਪਣੀ ਜੜ੍ਹਾਂ ਦੇ ਨਾਲ ਜੁੜੇ ਰਹੇ। ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਕੰਮ ਦੇ ਲਈ ਸੁਰਜੀਤ ਪਾਤਰ ਨੂੰ ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ, ਜੋ ਤਸਵੀਰ ਦੇਖ ਰਹੇ ਹੋ। ਲੇਕਿਨ ਹੁਣ ਉਹਨਾਂ ਦੇ ਦੇਹਾਂਤ ਦੀ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ। ਮਸ਼ਹੂਰ ਪੰਜਾਬੀ ਕਵੀ ਸੁਰਜੀਤ ਪਾਤਰ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਦਿਲ ਦਾ ਦੌਰਾ ਪੈਣ ਦੇ ਨਾਲ ਸੁਰਜੀਤ ਪਾਤਰ ਦਾ ਦੇਹਾਂਤ ਹੋਇਆ ਦੱਸਿਆ ਜਾ ਰਿਹਾ ਹੈ ਔਰ ਅਚਨਚੇਤ ਜਿਸ ਤਰ੍ਹਾਂ ਦੇ ਨਾਲ ਇਹ ਖਬਰ ਆਈ ਹੈ, ਯਕੀਨਨ ਜੋ ਉਹਨਾਂ ਦੇ ਫੈਨਸ ਨੇ, ਉਹਨਾਂ ਦੇ ਚਾਹਣ ਵਾਲੇ ਨੇ, ਜੋ ਉਹਨਾਂ ਦੀਆਂ ਕਵਿਤਾਵਾਂ ਨੂੰ ਬੜੀ ਸ਼ਿੱਦਤ ਦੇ ਨਾਲ ਪੜ੍ਹਦੇ ਨੇ, ਉਹਨਾਂ ਲਈ ਬੜਾ ਵੱਡਾ ਇਹ ਝਟਕਾ ਹੈ, ਕਿਉਂਕਿ ਖਾਸੇ ਐਕਟਿਵ ਵੀ ਹਮੇਸ਼ਾ ਉਹ ਨਜ਼ਰ ਆਏ ਨੇ ਔਰ ਕੰਟਰੋਵਰਸੀਜ਼ ਤੋਂ ਦੂਰ ਨਜ਼ਰ ਆਏ ਨੇ। ਲੇਕਿਨ ਇਸ ਵਿਚਕਾਰ ਅਚਾਨਕ ਉਹਨਾਂ ਦੇ ਦੇਹਾਂਤ ਦੀ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਸਭ ਸਕਤੇ ਵਿੱਚ ਨੇ, ਕਿਉਂਕਿ ਜਾਣਕਾਰੀ ਮਿਲ ਰਹੀ ਹੈ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦਾ ਦੇਹਾਂਤ ਹੋਇਆ। ਯਕੀਨਨ ਉਹਨਾਂ ਦੇ ਪਰਿਵਾਰ ਦੇ ਲਈ, ਉਹਨਾਂ ਦੇ ਚਾਹਣ ਵਾਲਿਆਂ ਲਈ ਇਹ ਬਹੁਤ ਵੱਡਾ ਝਟਕਾ ਹੈ ਜੋ ਕਦੇ ਨਹੀਂ ਪੂਰਾ ਹੋ ਸਕਦਾ, ਜਿਸ ਨਾਲ ਉਹਨਾਂ ਨੇ ਪੰਜਾਬ ਦੇ ਲਈ ਜੋ ਵੀ ਕੰਮ ਕੀਤਾ, ਪੰਜਾਬੀ ਸਾਹਿਤ ਲਈ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਕਵਿਤਾਵਾਂ ਰਹੀਆਂ, ਉਹਨਾਂ ਦੀਆਂ ਲੇਖਣੀਆਂ ਰਹੀਆਂ। ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ, ਲੇਕਿਨ ਹੁਣ ਉਹਨਾਂ ਦੇ ਅਚਾਨਕ ਦੇਹਾਂਤ ਦੀ ਖਬਰ ਦੇ ਨਾਲ ਯਕੀਨਨ ਹਰ ਪਾਸੇ ਦੁੱਖ ਦੀ ਲਹਿਰ ਹੈ। ਦੱਸ ਦਈਏ ਕਿ ਭਾਰਤ ਦੇ ਪੰਜਾਬੀ ਭਾਸ਼ਾ ਦੇ ਲੇਖਕ ਤੇ ਕਵੀ ਰਹੇ ਨੇ ਤੇ ਆਮ ਜਨਤਾ ਦੇ ਨਾਲ ਨਾਲ ਜੋ ਹੋਰ ਫੀਲਡ ਦੇ ਨਾਲ ਲੋਕ ਸੰਬੰਧਿਤ ਸਨ, ਉਹ ਵੀ ਉਹਨਾਂ ਦੇ ਬਹੁਤ ਵੱਡੇ ਫੈਨ ਸਨ। ਸੋ ਉਹਨਾਂ ਦੇ ਜਿਹੜੇ ਆਲੋਚਕ ਸਨ, ਉਹ ਵੀ ਉਹਨਾਂ ਦੀ ਲੇਖਣੀ ਦੀ ਪ੍ਰਸ਼ੰਸਾ ਕਰਦੇ ਸਨ। ਸੋ ਪੀ ਐਚ ਡੀ ਉਹਨਾਂ ਨੇ ਹਾਸਲ ਕੀਤੀ ਸੀ ਸਾਹਿਤ ਦੇ ਵਿੱਚ, ਗੁਰੂ ਨਾਨਕ ਦੇਵ ਵਿਸ਼ਵ ਵਿਦਿਆਲਿਆ ਅੰਮ੍ਰਿਤਸਰ ਤੋਂ ਉਹਨਾਂ ਨੇ ਆਪਣੀ ਪੀ ਐਚ ਡੀ ਪੂਰੀ ਕੀਤੀ ਸੀ। ਸੋ ਲੇਕਿਨ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਦੇਹਾਂਤ ਦੀ ਇੱਕ ਖਬਰ ਆਈ ਹੈ, ਯਕੀਨਨ ਬਹੁਤ ਹੀ ਵੱਡਾ ਝਟਕਾ ਹੈ ਉਹਨਾਂ ਦੇ ਪਰਿਵਾਰ ਲਈ। ਦੱਸ ਦਈਏ ਕਿ ਉੱਨੀ ਸੌ ਪੰਤਾਲੀ 'ਚ ਉਹਨਾਂ ਦਾ ਜਨਮ ਹੋਇਆ ਸੀ ਜਲੰਧਰ ਦੇ ਵਿੱਚ ਔਰ ਅਜਿਹੇ ਵਿਚਕਾਰ ਲਗਾਤਾਰ ਉਹਨਾਂ ਦੀਆਂ ਲੇਖਣੀਆਂ ਜਿਹੜੀਆਂ ਨੇ ਉਹ ਬੇਹੱਦ ਜ਼ਿਆਦਾ ਮਕਬੂਲ ਵੀ ਹੋਈਆਂ ਔਰ ਹੁਣ ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਨੇ। ਦੋ ਹਜ਼ਾਰ ਬਾਰਾਂ ਵਿੱਚ ਹੀ ਉਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਸੋ ਲੁਧਿਆਣਾ ਦੇ ਵਿੱਚ ਪੰਜਾਬੀ ਦੇ ਪ੍ਰੋਫੈਸਰ ਵੀ ਉਹ ਰਹੇ।
ਔਰ ਤਕਰੀਬਨ ਉਹਨਾਂ ਨੇ ਸੱਠ ਦੇ ਦਸ਼ਕ ਦੇ ਵਿੱਚ ਜਿਹੜਾ ਹੈ ਉਹ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ ਸਨ। ਉਹਨਾਂ ਦੀ ਕਵਿਤਾਵਾਂ ਵਿੱਚ ਹਵਾ ਲਿਖੇ ਹਰਫ, ਬਿਰਕ ਅਰਜ਼ ਕਰੇ, ਇਹ ਕੁਝ ਕੰਮ ਲਗਾਤਾਰ ਜਿਹੜੇ ਨੇ ਮਕਬੂਲ ਹੋਏ ਸਨ। ਸਾਡਾ ਨਵੀਨ ਸ਼ਰਮਾ ਜੁੜ ਚੁੱਕੇ ਨੇ। ਨਵੀਨ, ਬਹੁਤ ਹੀ ਦੁਖਦਾਈ ਖਬਰ ਸਵੇਰ ਸਾਰ ਆਈ ਹੈ, ਜਿਸ ਨਾਲ ਸੁਰਜੀਤ ਪਾਤਰ ਦੇ ਦੇਹਾਂਤ ਦੀ ਖਬਰ ਲੁਧਿਆਣਾ ਤੋਂ ਆਈ ਹੈ। ਕੀ ਕੁਝ ਜਾਣਕਾਰੀ?
ਔਰ ਦੇਖੋ, ਬਹੁਤ ਦੁਖਦਾਈ ਖਬਰ ਹੈ ਔਰ ਕਿਉਂਕਿ ਸੁਰਜੀਤ ਪਾਤਰ ਗੁਰਮੁਖੀ ਇਹ ਇੱਕ ਕਵੀ, ਪ੍ਰਸਿੱਧ ਕਵੀ ਸੀ ਔਰ ਇਹਨਾਂ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਦੇ ਵਿੱਚ ਹੋਇਆ ਸੀ ਔਰ ਕਈ ਪ੍ਰਸਿੱਧ ਕਵਿਤਾਵਾਂ ਜਿਹੜੀਆਂ ਨੇ ਸੁਰਜੀਤ ਪਾਤਰ ਨੇ ਆਪਣੀ ਕਲਮ ਦੇ ਨਾਲ ਲਿਖੀਆਂ ਸੀ, ਕਈ ਕਿਤਾਬਾਂ ਲਿਖੀਆਂ ਸੀ। ਪਰ ਜਿਸ ਤਰ੍ਹਾਂ ਦੇ ਨਾਲ ਇਹ ਖਬਰ ਆਈ ਆ ਔਰ ਸੋਗ ਦੀ ਲਹਿਰ ਹੈ, ਕਿਉਂਕਿ ਜਿੰਨੇ ਵੀ ਬੁੱਧੀਜੀਵੀ, ਜਿੰਨੇ ਵੀ ਕਵੀਕਾਰ ਹੈ, ਉਹ ਉਹਨਾਂ ਦੇ ਵੀ ਇਹ ਪੂਰੀ ਜਦੋਂ ਦੀ ਖਬਰ ਸੁਣੀ ਹੈ ਤਾਂ ਕਾਫੀ ਦੁੱਖ ਜ਼ਾਹਰ ਹੋ ਰਿਹਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸੁਰਜੀਤ ਪਾਤਰ ਬਿਮਾਰ ਚੱਲ ਰਹੇ ਸੀ ਔਰ ਅੱਜ ਉਹਨਾਂ ਦਾ ਦੇਹਾਂਤ ਹੋਇਆ ਸਵੇਰੇ ਤੜਕਸਾਰ। ਔਰ ਜਦੋਂ ਦੀ ਇਹ ਖਬਰ ਸਾਰਿਆਂ ਨੂੰ ਮਿਲ ਰਹੀ ਹੈ ਔਰ ਉਸ ਜਿੰਨੇ ਵੀ ਕਵੀਕਾਰ ਹੈ, ਜਿੰਨੇ ਵੀ ਗੀਤਕਾਰ ਹੈ, ਉਹ ਸਾਰੇ ਉਹਨਾਂ ਦੇ ਘਰ ਪਹੁੰਚੇ ਨੇ ਬੀਆਰਐਸ ਨਗਰ ਦੇ ਵਿੱਚ। ਸੁਰਜੀਤ ਪਾਤਰ, ਤੁਹਾਨੂੰ ਯਾਦ ਹੋਵੇਗਾ ਕਿ ਕਈ ਕਿਤਾਬਾਂ ਉਹਨਾਂ ਨੇ ਲਿਖੀਆਂ ਨੇ ਔਰ ਕਈ ਵਾਰ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਜੀ
ਕਈ ਪ੍ਰਸਿੱਧ ਕਿਤਾਬਾਂ ਜਦੋਂ ਉਹਨਾਂ ਨੇ ਲਿਖੀਆਂ, ਕਈ ਕਵੀ ਕਵਿਤਾਵਾਂ ਉਹਨਾਂ ਦੀ ਉਹਨਾਂ ਨੇ ਲਿਖੀਆਂ ਔਰ ਕਵੀ ਕਈ ਕਵਿਤਾਵਾਂ ਅਜਿਹੀਆਂ ਵੀ ਜਿਹੜੇ ਸਿੰਗਰ ਹੈ, ਗੀਤਕਾਰ ਹੈ, ਉਹਨਾਂ ਨੇ ਉਹਨਾਂ ਕਵਿਤਾਵਾਂ ਨੂੰ ਇਸਤੇਮਾਲ ਵੀ ਕੀਤਾ। ਔਰ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਖਬਰ ਇੱਕਦਮ ਸਾਹਮਣੇ ਆਈ ਹੈ ਤਾਂ ਜਿੰਨੇ ਵੀ ਕਵੀਕਾਰ ਹੈ, ਜਿੰਨੇ ਵੀ ਇਤਿਹਾਸਕਾਰ ਹੈ, ਉਹ ਉਹਨਾਂ ਉਹਨਾਂ ਸਾਰਿਆਂ ਦੇ ਜਿਹੜਾ ਹੈ ਉਹ ਦੁੱਖ ਦੀ ਲਹਿਰ ਹੈ। ਔਰ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ ਦੇਰ ਸ਼ਾਮ ਨੂੰ ਔਰ ਬੀਆਰਐਸ ਨਗਰ ਜਿੱਥੇ ਉਹਨਾਂ ਦਾ ਘਰ ਹੈ, ਉੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਹੈ ਜਿਹੜੇ ਉਹ ਕਿਉਂਕਿ ਹਸਪਤਾਲ ਦੇ ਵਿੱਚ ਦਾਖਲ ਸੀ ਲੁਧਿਆਣਾ ਦੇ, ਪਿਛਲੇ ਲੰਬੇ ਸਮੇਂ ਤੋਂ ਬਿਮਾਰ ਸੀ ਔਰ ਲੰਬੀ ਬਿਮਾਰੀ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋਇਆ। ਜੀ
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ, ਕਿਉਂਕਿ ਜੋ ਉਹਨਾਂ ਦੀ ਦੇਣ ਰਹੀ ਹੈ, ਜਿਸ ਨਾਲ ਉਹਨਾਂ ਨੇ ਆਪਣੀਆਂ ਕਵਿਤਾਵਾਂ ਲਿਖੀਆਂ, ਜੋ ਕੰਮ ਰਹੇ, ਔਰ ਅਸੀਂ ਅਕਸਰ ਦੇਖਦੇ ਹਾਂ ਕਿ ਸਮੇਂ ਦੇ ਨਾਲ ਨਾਲ ਲੇਖਣੀਆਂ ਵਿੱਚ ਬੜਾ ਫਰਕ ਆਉਂਦਾ, ਲੇਕਿਨ ਉਹ ਆਪਣੀ ਜੜ੍ਹਾਂ ਦੇ ਨਾਲ ਹਮੇਸ਼ਾ ਹੀ ਜੁੜੇ ਰਹੇ ਔਰ ਤਕਰੀਬਨ ਕੰਟਰੋਵਰਸੀ ਤੋਂ ਪਰੇ ਹੀ ਰਹਿੰਦੇ ਸਨ। ਨਵੀਨ।
ਬਿਲਕੁਲ, ਕਿਉਂਕਿ ਕੰਟਰੋਵਰਸੀ ਤੋਂ ਦੂਰ ਰਹਿੰਦੇ ਸੀ ਔਰ ਬੜਾ ਉਹਨਾਂ ਦਾ ਸੁਭਾਅ ਬੜਾ ਸ਼ਾਂਤ ਪੂਰਵਕ ਸੀ ਸੁਰਜੀਤ ਪਾਤਰ ਦਾ, ਕਿਉਂਕਿ ਕਈ ਵਾਰ ਮੇਰਾ ਵੀ ਉਹਨਾਂ ਦੇ ਨਾਲ ਮੇਲ ਹੋਇਆ, ਕਈ ਉਹਨਾਂ ਦੀਆਂ ਇੰਟਰਵਿਊ ਵੀ ਕੀਤੀਆਂ, ਕਈ ਕਈ ਵਾਰ ਅਸੀਂ ਉਹਨਾਂ ਨੂੰ ਲੈ ਕੇ ਕਈ ਉਹਨਾਂ ਨਾਲ ਬੈਠੇ ਔਰ ਕਈ ਵਾਰ ਕਿਉਂਕਿ ਸ਼ਾਂਤ ਸੁਭਾਅ ਦੇ ਨਾਲ ਨਾਲ ਕਈ ਵਾਰ ਮਿਲਨਸਾਰ ਵੀ ਸੀ, ਕਈ ਕਈ ਵਾਰ ਘਰ ਦੇ ਵਿੱਚ ਵੀ ਉਹਨਾਂ ਦੇ ਜਾਂਦੇ ਸੀ, ਕਈ ਵਾਰ ਕਵਰੇਜ ਕਰਦੇ ਸੀ। ਪਰ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਖਬਰ ਆਈ ਹੈ, ਖਬਰ ਸੁਣਨ ਤੋਂ ਬਾਅਦ ਕਾਫੀ ਜਿੰਨੇ ਵੀ ਬੁੱਧੀਜੀਵੀ, ਜਿੰਨੇ ਵੀ ਕਵੀਕਾਰ ਹੈ, ਉਹ ਉਹਨਾਂ ਸਾਰਿਆਂ ਦੇ ਇਹ ਜਿਹੜੀ ਹੈ ਦੁੱਖ ਦੀ ਲਹਿਰ ਹੈ। ਔਰ ਜਿਸ ਤਰ੍ਹਾਂ ਦੇ ਨਾਲ ਕਿਹਾ ਜਾ ਰਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਕਾਫੀ ਬਿਮਾਰ ਚੱਲ ਰਹੇ ਸੀ ਔਰ ਉਸ ਲੰਬੀ ਬਿਮਾਰੀ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋਇਆ। ਹਾਰਟ ਅਟੈਕ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਹਾਰਟ ਅਟੈਕ ਦੇ ਕਾਰਨ ਉਹਨਾਂ ਦੀ ਜਿਹੜੀ ਹੈ ਉਹ ਮੌਤ ਹੋਈ ਹੈ ਔਰ ਹਸਪਤਾਲ ਦੇ ਵਿੱਚ ਦਾਖਲ ਸੀ। ਔਰ ਜਿੰਨੇ ਵੀ ਪਰਿਵਾਰਕ ਮੈਂਬਰ ਹੈ, ਜਿੰਨੇ ਕਿਉਂਕਿ ਪੂਰੇ ਪੰਜਾਬ ਹੀ ਨਹੀਂ ਪੂਰੇ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਪੰਜਾਬੀ ਵਸਦੇ ਨੇ, ਕਿਉਂਕਿ ਸੁਰਜੀਤ ਪਾਤਰ ਇੱਕ ਪਹਿਚਾਨ ਉਹਨਾਂ ਦੀ ਦੱਸਣੀ ਜ਼ਰੂਰੀ ਨਹੀਂ, ਕਿਉਂਕਿ ਉਹ ਸੁਰਜੀਤ ਪਾਤਰ ਦਾ ਜਦੋਂ ਨਾਮ ਆਉਂਦਾ ਤਾਂ ਉਹ ਉਹ ਆਪਣੇ ਆਪ ਹੀ ਲੋਕ ਆਖਦੇ ਨੇ ਕਿ ਕਾਫੀ ਪ੍ਰਸਿੱਧ ਕਵੀ, ਕਿਉਂਕਿ ਸਰਕਾਰਾਂ ਕਈ ਸਰਕਾਰਾਂ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਔਰ ਕਈ ਵਾਰ ਸਨਮਾਨ ਕਰਨ ਤੋਂ ਬਾਅਦ ਕਈ ਜਿੰਨੇ ਵੀ ਫਿਲਮ ਪੰਜਾਬੀ ਫਿਲਮ ਇੰਡਸਟਰੀ ਹੈ, ਕਿਉਂਕਿ ਜਿੰਨੇ ਵੀ ਸਿੰਗਰ ਹੈ, ਗਾਇਕ ਹੈ, ਉਹਨਾਂ ਦੀਆਂ ਕਵਿਤਾਵਾਂ ਉਹਨਾਂ ਨੇ ਵੀ ਆਪਣੇ ਗਾਇਕੀ ਦੇ ਵਿੱਚ ਇਸਤੇਮਾਲ ਕੀਤੀਆਂ।
ਜੀ
ਸੋ ਅੱਜ ਜਿਸ ਤਰ੍ਹਾਂ ਦੀ ਇਹ ਇਹ ਖਬਰ ਆਈ ਹੈ, ਨਾ ਪੂਰਾ ਹੋਣ ਵਾਲਾ ਘਾਟਾ ਇੰਡਸਟਰੀ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ, ਔਰ ਜਿੰਨੇ ਵੀ ਕਵਿਤਾਵਾਂ, ਜਿੰਨੀਆਂ ਵੀ ਉਹਨਾਂ ਦੀਆਂ ਕਿਤਾਬਾਂ ਲਿਖੀਆਂ ਨੇ, ਉਹ ਉਹ ਕਿਤਾਬਾਂ ਹਮੇਸ਼ਾ ਯਾਦ ਰਹਿਣਗੀਆਂ।
ਜੀ
ਜਦੋਂ ਉਹਨਾਂ ਨੇ ਆਪਣੀ ਕਲਮ ਦੇ ਨਾਲ ਹਰ ਇੱਕ ਜਦੋਂ ਕਵਿਤਾਵਾਂ ਲਿਖਦੇ ਸੀ ਔਰ ਲੋਕ ਉਹਨਾਂ ਕਵਿਤਾਵਾਂ ਦੀਆਂ ਗੱਲਾਂ ਵੀ ਕਰਦੇ ਸੀ, ਉਹ ਉਹ ਕਈ ਵਾਰ ਜਿੰਨੇ ਵੀ ਮੰਚ ਸੀ, ਜਿੰਨੇ ਵੀ ਸਟੇਜ ਸੀ, ਉਹ ਉਹ ਕਵਿਤਾਵਾਂ ਉੱਥੇ ਬੋਲੀਆਂ ਵੀ ਜਾਂਦੀਆਂ ਸੀ ਕਿ ਇਹ ਸੁਰਜੀਤ ਪਾਤਰ ਨੇ ਇਹ ਲਾਈਨਾਂ ਲਿਖੀਆਂ ਨੇ। ਚਾਹੇ ਉਹ ਰਾਜਨੀਤੀ ਨਾਲ ਜੁੜੇ ਲੋਕ ਸੀ, ਚਾਹੇ ਉਹ ਸਮਾਜਿਕ, ਚਾਹੇ ਧਾਰਮਿਕ, ਔਰ ਸਾਰੇ ਕਈ ਵਾਰ ਉਹਨਾਂ ਕਵਿਤਾਵਾਂ, ਸੁਰਜੀਤ ਪਾਤਰ ਦੀਆਂ ਕਵਿਤਾਵਾਂ ਨੂੰ ਬੋਲ ਕੇ ਇਹ ਇਹ ਦੱਸਿਆ ਜਾਂਦਾ ਸੀ ਕਿ ਇਹ ਜਿਹੜੀ ਕਵਿਤਾ ਇਹ ਸੁਰਜੀਤ ਪਾਤਰ ਨੇ ਲਿਖੀ ਹੈ ਔਰ ਬਾ ਕਮਾਲ ਲਿਖੀ ਹੈ। ਸੋ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਖਬਰ ਆਈ ਹੈ, ਇਹ ਨਾ ਪੂਰਾ ਹੋਣ ਵਾਲਾ ਘਾਟਾ ਜਿੰਨੇ ਵੀ ਚਾਹੇ ਪੰਜਾਬੀ ਫਿਲਮ ਇੰਡਸਟਰੀ ਹੈ, ਜਿੰਨੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਵਸਦੇ ਨੇ, ਉਹ ਵੀ ਸੁਰਜੀਤ ਪਾਤਰ ਨੂੰ ਹਮੇਸ਼ਾ ਯਾਦ ਕਰਦੇ ਰਹਿਣਗੇ।
ਜੀ
ਜੀ।
ਬਿਲਕੁਲ, ਸਾਡੇ ਨਾਲ ਸਾਡੇ ਸਹਿਯੋਗੀ ਨਿਖਿਲ ਵੀ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਕੋਲ ਚਲਦੇ ਆ। ਨਿਖਿਲ, ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡੀ ਔਰ ਦੁਖਦਾਈ ਹੈ ਖਬਰ ਹੈ। ਸੁਰਜੀਤ ਪਾਤਰ ਕਿਸੇ ਵੀ ਜਿਹੜੇ ਪਹਿਚਾਨ ਦੇ ਮੁਹਤਾਜ ਨਹੀਂ ਹਨ। ਉਹਨਾਂ ਦੀਆਂ ਕਵਿਤਾਵਾਂ ਦੇ ਚਲਦਿਆਂ, ਜੋ ਉਹਨਾਂ ਨੇ ਜੋ ਕੁਝ ਵੀ ਲਿਖਿਆ ਉਸ ਦੇ ਚਲਦਿਆਂ ਉਹਨਾਂ ਨੂੰ ਕਈ ਵਾਰ ਜਿਹੜਾ ਹੈ ਪੁਰਸਕਾਰ ਮਿਲੇ, ਪਦਮ ਸ਼੍ਰੀ ਨਾਲ ਸਨਮਾਨਿਤ ਨੇ। ਕਿਸ ਤਰ੍ਹਾਂ ਦੇ ਨਾਲ ਤੁਸੀਂ ਯਾਦ ਕਰਦੇ ਹੋ ਜਾਂ ਦੇਖਦੇ ਹੋ ਉਹਨਾਂ ਦਾ ਇਹ ਚਲੇ ਜਾਣਾ ਅਚਾਨਕ?
ਬਿਲਕੁਲ, ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਉਹ ਇਹੋ ਜਿਹੀ ਸ਼ਖਸੀਅਤ, ਬਹੁਤ ਹੀ ਮਿੱਠ ਬੋਲੜੀ ਸ਼ਖਸੀਅਤ, ਔਰ ਸਭ ਤੋਂ ਜ਼ਿਆਦਾ ਉਹਨਾਂ ਦੀ ਜਿਹੜੀ ਲੇਖਣੀ ਰਹੀ ਹੈ ਉਹ ਹਮੇਸ਼ਾ ਦਿਲਾਂ ਨੂੰ ਟੁੰਬਦੀ ਰਹੀ ਹੈ। ਕਿਤੇ ਨਾ ਕਿਤੇ ਉਹਨਾਂ ਨੇ ਜੋ ਵੀ ਹਾਲਾਤ ਰਹੇ ਹੋਣ ਮੌਜੂਦਾ, ਉਸ ਉੱਤੇ ਇੱਕ ਸਵਾਲੀਆ ਨਿਸ਼ਾਨ ਚੁੱਕਿਆ।
ਜੀ
ਮੈਨੂੰ ਯਾਦ ਹੈ ਉਹਨਾਂ ਤੋਂ ਬਹੁਤ ਹੀ ਮਕਬੂਲ ਹੋਇਆ ਜਿਹੜਾ ਸ਼ੇਰ ਸੀ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ, ਸਦੀਆਂ ਤੋਂ ਕਾਫਿਲੇ ਇਸ ਗੱਲ ਦਾ ਗਵਾਹ ਬਣਦੇ। ਤੇ ਉਹ ਆਪਣੇ ਆਪ 'ਚ ਜਿਸ ਤਰੀਕੇ ਦੀ ਲੇਖਣੀ ਉਹ ਲਿਖਦੇ ਰਹੇ ਔਰ ਜਿਸ ਤਰੀਕੇ ਦੀ ਗੱਲ ਉਹ ਹਮੇਸ਼ਾ ਕਰਦੇ ਰਹੇ, ਉਹ ਹਮੇਸ਼ਾ ਮੈਨੂੰ ਇੱਕ ਲੱਗਦਾ ਕਿ ਰਹਿੰਦੀ ਦੁਨੀਆ ਤੱਕ ਜਿਹੜੀ ਹੈ ਉਹ ਯਾਦ ਜ਼ਰੂਰ ਕੀਤੀ ਜਾਏਗੀ। ਹਵਾ ਵਿੱਚ ਲਿਖੇ ਹਰਫ ਉਹਨਾਂ ਦੀ ਕਵਿਤਾ ਹੋਵੇ, ਬਿਰਖ ਅਰਜ਼ ਕਰੇ ਉਹ ਉਹਨਾਂ ਦੀ ਕਵਿਤਾ ਹੋਵੇ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਉਹਨਾਂ ਦੀ ਕਵਿਤਾ ਹੋਵੇ, ਤੇ ਇਸ ਤਰੀਕੇ ਦੇ ਬਹੁਤ ਸਾਰੇ ਅਜਿਹੀ ਲੇਖਣੀ ਰਹੀ ਹੈ। ਔਰ ਪਲੱਸ ਉਹ ਹਮੇਸ਼ਾ ਮੈਨੂੰ ਯਾਦ ਹੈ ਕਿ ਪੀਟੀਸੀ ਦੇ ਜੋ ਵੀ ਲਿਟਰੇਚਰ ਨਾਲ ਜੁੜੇ ਹੋਏ, ਸਾਹਿਤ ਨਾਲ ਜੁੜੇ ਹੋਏ ਜਿਹੜੇ ਵੀ ਪ੍ਰੋਗਰਾਮ ਹੋਣ, ਉਸ ਵਿੱਚ ਸ਼ਿਰਕਤ ਕਰਦੇ ਰਹੇ।
ਜੀ
ਨਿੱਜੀ ਤੌਰ ਤੇ ਉਹਨਾਂ ਨਾਲ ਕਈ ਦਫਾ ਮੁਲਾਕਾਤ ਹੁੰਦੀ ਰਹੀ, ਪਰ ਜਦੋਂ ਵੀ ਪੰਜਾਬੀ ਮਾਂ ਬੋਲੀ ਦੀ ਗੱਲ ਆਉਂਦੀ ਸੀ ਉਦੋਂ ਉਹ ਹਮੇਸ਼ਾ ਮੁਖਰ ਹੋ ਕੇ ਉਸ ਬਾਰੇ ਜ਼ਰੂਰ ਗੱਲ ਕਰਿਆ ਕਰਦੇ ਸੀ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਕੰਮ ਰਿਹਾ, ਨਾ ਸਿਰਫ ਕਵਿਤਾਵਾਂ, ਕੁਝ ਫਿਲਮਾਂ ਦੇ ਵਿੱਚ ਉਹਨਾਂ ਨੇ ਆਪਣੇ, ਜਿੱਥੇ ਕਿ ਪੰਜਾਬੀ ਦਾ ਜਦੋਂ ਅਨੁਵਾਦ ਹੋਣਾ ਸੀ, ਆਪਣੇ ਡਾਇਲੌਗਸ ਜਿਹੜੇ ਉਹ ਵੀ ਉਹਨਾਂ ਨੇ ਲਿਖੇ, ਜਿੱਦਾਂ ਸ਼ਹੀਦ ਊਧਮ ਸਿੰਘ ਜਿਹੜੀ ਫਿਲਮ ਸੀਗੀ ਜਾਂ ਹੈਵਨ ਔਨ ਅਰਥ ਦੀਪਾ ਮਹਿਤਾ ਦੀ ਫਿਲਮ ਸੀ। ਸੋ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਕੰਮ ਕੀਤੇ ਨੇ, ਉਸ ਕੰਮ ਦੇ ਲਈ ਉਹਨਾਂ ਨੂੰ ਤਾਂ ਤਾਂ ਉਮਰ ਯਾਦ ਕੀਤਾ ਜਾਏਗਾ। ਲੇਕਿਨ ਇਹ ਜਿਹੜਾ ਘਾਟਾ ਪਿਆ, ਕਿਉਂਕਿ ਬਹੁਤ ਘੱਟ ਅਜਿਹੇ ਸੁਭਾਅ ਵਾਲੀ ਪਰਸਨੈਲਿਟੀਜ਼ ਹੁੰਦੀਆਂ ਨੇ, ਉਹ ਬਹੁਤ ਹੀ ਸਿੱਧੇ ਔਰ ਬਹੁਤ ਹੀ ਮਿੱਠੜੇ ਸੁਭਾਅ ਦੇ ਉਹ ਰਹੇ ਸਨ, ਜਿਸ ਦੇ ਲਈ ਉਹ ਪਹਿਚਾਨ ਉਹਨਾਂ ਦੀ ਸੀਗੀ।
ਬਿਲਕੁਲ, ਉਹ ਨਿੱਜੀ ਤੌਰ ਤੇ ਜਦੋਂ ਵੀ ਤੁਹਾਡੇ ਨਾਲ ਮਿਲਦੇ ਸੀ, ਉਹ ਆਪਣੇ ਆਪ ਵਿੱਚ ਗਿਆਨ ਦਾ ਅਜਿਹਾ ਮੈਂ ਕਹਾਂਗਾ ਸਾਗਰ ਸੀ। ਜਦੋਂ ਵੀ ਮੈਂ ਉਹਨਾਂ ਨੂੰ ਜਾ ਕੇ ਮਿਲਦਾ ਸੀ, ਕੋਈ ਨਾ ਕੋਈ ਉਹ ਗੱਲ ਇਹੋ ਜਿਹੀ ਜ਼ਰੂਰ ਦੱਸਦੇ ਹੁੰਦੇ ਸੀ, ਭਾਵੇਂ ਉਹ ਸਾਹਿਤ ਨਾਲ ਜੁੜੀ ਹੋਵੇ, ਉਹ ਇਤਿਹਾਸ ਨਾਲ ਜੁੜੀ ਹੋਵੇ, ਕਿ ਉਹ ਹਮੇਸ਼ਾ ਤੁਹਾਨੂੰ ਸੋਚਣ ਤੇ ਮਜਬੂਰ ਕਰਦੀ ਸੀ। ਕੋਈ ਇਹੋ ਜਿਹੀ ਸ਼ਬਦਾਵਲੀ ਵੀ ਕਈ ਵਾਰੀ ਕੁਝ ਇਹੋ ਜਿਹੇ ਅਲਫਾਜ਼ ਸਾਡੀ ਪੰਜਾਬੀ ਮਾਂ ਬੋਲੀ ਵਿੱਚ ਹੈਗੇ ਨੇ ਜੋ ਹੁਣ ਅਲੋਪ ਹੁੰਦੇ ਜਾ ਰਹੇ ਨੇ, ਉਹਦੇ ਬਾਰੇ ਜ਼ਰੂਰ ਉਹ ਗੱਲ ਕਰਦੇ ਸੀ। ਔਰ ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਰਹਿੰਦੀ ਸੀ ਕਿ ਮੈਂ ਕੰਮ ਜਿਹੜਾ ਹੈ ਉਹ ਕਰਦਾ ਰਵਾਂ।
ਜੀ।
ਤੇ ਇਸੇ ਹੁਣ ਤੱਕ ਵੀ ਉਹ ਕਾਫੀ ਜ਼ਿਆਦਾ ਐਕਟਿਵ ਰਹੇ ਸੀ, ਭਾਵੇਂ ਉਹ ਸ਼ਾਇਰੀ ਦੇ ਹਵਾਲੇ ਨਾਲ ਹੋਵੇ ਜਾਂ ਉਹ ਕਿਸੇ ਤਰੀਕੇ ਕਿਸੇ ਮੁਸ਼ਾਇਰੇ 'ਚ ਜਾਣਾ ਹੋਵੇ, ਹਮੇਸ਼ਾ ਉਹ ਆਪਣੇ ਆਪ ਨੂੰ ਕਹਿੰਦੇ ਸੀ ਕਿ ਮੈਂ ਤੁਰਦਾ ਫਿਰਦਾ ਹੀ ਇਸ ਦੁਨੀਆ ਤੋਂ ਜਾਣਾ ਚਾਹੁੰਦਾ, ਮੈਂ ਨਹੀਂ ਚਾਹੁੰਦਾ ਕਿ ਮੈਂ ਮੰਜੇ ਤੇ ਪੈ ਜਾਵਾਂ ਜਾਂ ਮੈਨੂੰ ਕੋਈ ਇਹੋ ਜਿਹੀ ਬਿਮਾਰੀ ਹੋ ਜਾਏ।
ਹੂੰ
ਤੇ ਇਹੋ ਜਿਹੇ ਲੋਕ ਮੈਨੂੰ ਲੱਗਦਾ ਕਿ ਦੁਨੀਆ ਵਿੱਚ ਸ਼ਾਇਦ ਇਸੇ ਲਈ ਆਉਂਦੇ ਨੇ ਕਿ ਉਹ ਦੁਨੀਆ ਦਾ ਭਲਾ ਕਰਨ ਔਰ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਰੱਖਿਆ ਜਾਵੇ।
ਬਿਲਕੁਲ, ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਉਹਨਾਂ ਦੇ ਕੰਮ ਦੇ ਲਈ, ਉਹਨਾਂ ਦੀ ਜੋ ਪਰਸਨੈਲਿਟੀ ਸੀ, ਜਿਸ ਤਰ੍ਹਾਂ ਦੇ ਨਾਲ ਉਹ ਸ਼ਖਸੀਅਤ ਦੇ ਮਾਲਿਕ ਸਨ, ਉਸ ਦੇ ਲਈ ਯਾਦ ਕੀਤਾ ਜਾਏਗਾ। ਔਰ ਇਹ ਜਿਹੜਾ ਘਾਟਾ ਪਿਆ ਹੈ ਪੰਜਾਬੀ ਸਾਹਿਤ ਲਈ, ਪੰਜਾਬੀ ਜੋ ਚਾਹੁੰਦੇ ਨੇ, ਜੋ ਭਾਸ਼ਾ ਨੂੰ ਪਸੰਦ ਕਰਦੇ ਨੇ ਜਾਂ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਲਈ ਬੜਾ ਵੱਡਾ ਘਾਟਾ। ਜਿਸ ਤਰ੍ਹਾਂ ਲਗਾਤਾਰ ਉਹ, ਜਿਸ ਤਰ੍ਹਾਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਵੱਖ-ਵੱਖ ਮੌਕਿਆਂ ਤੇ ਜੋ ਨਿਗਾਰ ਵੱਲ ਜਾ ਰਿਹਾ ਸਾਡਾ ਸਾਹਿਤ ਜਾਂ ਜੋ ਲੇਖਣੀ ਹੈ, ਉਸ ਨੂੰ ਲੈ ਕੇ ਵੀ ਕਈ ਵਾਰ ਆਪਣੀ ਚਿੰਤਾ ਜ਼ਾਹਿਰ ਕਰਦੇ ਸੀ, ਲੇਕਿਨ ਉਹਨਾਂ ਦੀ ਆਪਣੀ ਲੇਖਣੀ 'ਚ ਕਦੀ ਇਸ ਦਾ ਕੋਈ ਅਸਰ ਨਹੀਂ ਪਿਆ ਸੀਗਾ।
ਉਹਦਾ ਕਾਰਨ ਇਹੀ ਸੀ ਕਿਉਂਕਿ ਉਹ ਆਪਣੀ ਜੜ੍ਹਾਂ ਨਾਲ, ਜਿਹਨੂੰ ਕਹਿੰਦੇ ਆ ਆਪਣੀ ਰੂਟਸ ਨਾਲ ਜੁੜੀ ਹੋਈ ਸ਼ਖਸੀਅਤ ਸੀ।
ਜੀ।
ਔਰ ਮੈਨੂੰ ਯਾਦ ਹੈ ਕਿ ਅਸੀਂ ਇੱਕ ਪੀਟੀਸੀ ਪੰਜਾਬੀ ਵੱਲੋਂ ਇੱਕ ਪ੍ਰੋਗਰਾਮ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੀਤਾ ਸੀ, ਜਿਸ ਵਿੱਚ ਅਸੀਂ ਗੱਲ ਕਰਦੇ ਸੀ, ਉਹ ਉੱਥੇ ਮੌਜੂਦ ਸੀ, ਸੁਖਵਿੰਦਰ ਅੰਮ੍ਰਿਤ ਹੋਣੀ ਮੌਜੂਦ ਸੀ, ਸਤਿੰਦਰ ਸਰਤਾਜ ਮੌਜੂਦ ਸੀ, ਤੇ ਉਹ ਸਾਰਿਆਂ ਵਿੱਚ ਚਰਚਾ ਜਿਹੜੀ ਉਹ ਇਹੀ ਚੱਲ ਰਹੀ ਸੀ ਕਿ ਇਸ ਵਕਤ ਪੰਜਾਬੀ ਮਾਂ ਬੋਲੀ ਕਿੱਥੇ ਖੜੀ ਹੈ। ਮਾਂ ਬੋਲੀ ਦਿਵਸ ਦੇ ਉੱਤੇ ਹੀ ਅਸੀਂ ਇਹ ਪ੍ਰੋਗਰਾਮ ਜਿਹੜਾ ਉਹ ਕੀਤਾ ਸੀ। ਉਹਦੇ ਵਿੱਚ ਉਹਨਾਂ ਨੇ ਬੜੀ ਖੂਬਸੂਰਤ ਗੱਲ ਕਹੀ ਸੀ। ਉਹਨਾਂ ਨੇ ਕਿਹਾ ਸੀ ਕਿ ਇਸ ਵਕਤ ਜਿਹੜਾ ਬਹੁਤ ਵੱਧ ਜਿਹੜਾ ਵੱਡਾ ਜਿਹੜਾ ਮਸਲਾ ਹੈ, ਉਹ ਮਸਲਾ ਇਹ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ ਉਹਦੀ ਸਕ੍ਰਿਪਟ ਜੋ ਹੈ ਉਹ ਜਿਹਨੂੰ ਕਹਿੰਦੇ ਉਹ ਖਤਮ ਹੁੰਦੀ ਜਾ ਰਹੀ।
ਜੀ।
ਲੋਕੀ ਪੰਜਾਬੀ ਲਿਖਣਾ ਜਿਹੜਾ ਉਹ ਘੱਟ ਕਰ ਰਹੇ ਨੇ, ਬੋਲਣ ਦੇ ਵਿੱਚ ਤੇ ਆਉਂਦੀ ਹੈ, ਲੇਕਿਨ ਤੁਸੀਂ ਵੇਖਿਆ ਹੋਏਗਾ ਟੈਕਸਟ ਦੇ ਵਿੱਚ ਜਿਹੜੀ ਲੈਂਗੁਏਜ ਹੈ ਉਹ ਰੋਮਨ ਦੇ ਵਿੱਚ ਪੰਜਾਬੀ ਲਿਖੀ ਜਾ ਰਹੀ। ਉਹ ਕਹਿੰਦੇ ਇਹ ਬਹੁਤ ਵੱਡਾ ਮਸਲਾ ਆਉਣ ਵਾਲੇ ਸਮੇਂ ਵਿੱਚ, ਤੇ ਕਿਤੇ ਨਾ ਕਿਤੇ ਇੱਕ ਸ਼ਾਇਰ ਜਿਹੜਾ ਹੁੰਦਾ ਉਹਦੀ ਸੋਚ ਨਹੀਂ ਹੁੰਦੀ ਕਿ ਉਹ ਜੋ ਭਵਿੱਖ ਵਿੱਚ ਹੋਣਾ ਹੁੰਦਾ ਉਹਨੂੰ ਪਹਿਲੇ ਉਸ ਚੀਜ਼ ਦਾ ਅਹਿਸਾਸ ਹੋ ਜਾਂਦਾ। ਤੇ ਇਸ ਨੂੰ ਲੈ ਕੇ ਉਹਨਾਂ ਨੇ ਚਿੰਤਾਵਾਂ ਉਦੋਂ ਜ਼ਾਹਿਰ ਕੀਤੀਆਂ ਤੇ ਉਹਨਾਂ ਨੇ ਕਿਹਾ ਵੀ ਸੀ ਕਿ ਇਸ ਉੱਤੇ ਅਸੀਂ ਕੰਮ ਬਹੁਤ ਕਰ ਰਹੇ ਹਾਂ। ਔਰ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦਾ ਜਿਹੜਾ ਪੋਤਰਾ ਸੀ, ਉਦੋਂ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਮੈਂ ਉਹਦੇ ਨਾਲ ਪੰਜਾਬੀ ਵਿੱਚ ਲਿਖ ਕੇ ਜਿਹੜੀ ਹੈ ਉਹ ਕਈ ਦਫਾ ਗੱਲ ਕਰਨੀ ਪਸੰਦ ਕਰਦਾ, ਤਾਂ ਕਿ ਉਹ ਪੰਜਾਬੀ ਲਿਖੇ ਵੀ, ਪੰਜਾਬੀ ਬੋਲੇ ਵੀ। ਤੇ ਸਾਨੂੰ ਅਜਿਹੀ ਕੋਸ਼ਿਸ਼ ਆਪਣੇ ਘਰ ਦੇ ਵਿੱਚ ਕਰਨੀਆਂ ਚਾਹੀਦੀਆਂ ਨੇ ਜੇ ਅਸੀਂ ਚਾਹੁੰਦੇ ਹਾਂ ਕਿ ਮਾਂ ਬੋਲੀ ਪੰਜਾਬੀ ਜਿਹੜੀ ਹੈ ਬਚੀ ਰਹੇ।
ਬਿਲਕੁਲ। ਸੋ ਆਪਣੇ ਦਰਸ਼ਕਾਂ ਨੂੰ ਦੱਸ ਦੇ ਕਿ ਅੱਜ ਸਵੇਰ ਸਾਰ ਜਿਹੜੀ ਇਹ ਖਬਰ ਆਈ ਹੈ ਦੁਖਦਾਈ, ਦੋ ਹਜ਼ਾਰ ਬਾਰਾਂ ਦੇ ਵਿੱਚ ਪਦਮ ਸ਼੍ਰੀ ਨਾਲ ਸਨਮਾਨਿਤ ਕੀਤੇ ਗਏ ਸਨ ਸੁਰਜੀਤ ਪਾਤਰ, ਉਹ ਸਾਡੇ ਵਿਚਕਾਰ ਨਹੀਂ ਰਹੇ, ਲੇਕਿਨ ਉਹਨਾਂ ਦਾ ਜੋ ਕੰਮ ਹੈ, ਜੋ ਲੇਖਣੀਆਂ ਰਹੀਆਂ ਨੇ, ਜੋ ਕਵਿਤਾਵਾਂ ਰਹੀਆਂ ਨੇ, ਉਹ ਤਾਂ ਉਮਰ ਸਾਡੇ ਵਿਚਕਾਰ ਰਹਿਣਗੀਆਂ, ਜੋ ਉਹ ਸ਼ਖਸੀਅਤ ਦੇ ਮਾਲਿਕ ਸਨ। ਸੋ ਅਜਿਹੇ ਵਿਚਕਾਰ ਉਹਨਾਂ ਨੂੰ ਹਮੇਸ਼ਾ ਹੀ ਯਾਦ ਉਹਨਾਂ ਦੇ ਕੰਮਾਂ ਦੇ ਲਈ, ਉਹਨਾਂ ਦੀ ਸ਼ਖਸੀਅਤ ਲਈ ਕੀਤਾ ਜਾਏਗਾ। ਲੇਕਿਨ ਬਹੁਤ ਹੀ ਦੁਖਦਾਈ ਖਬਰ, ਦਿਲ ਦਾ ਦੌਰਾ ਪੈਣ ਨਾਲ ਸੁਰਜੀਤ ਪਾਤਰ ਉਹਨਾਂ ਦਾ ਦੇਹਾਂਤ ਹੋ ਗਿਆ। ਲੁਧਿਆਣਾ ਵਿੱਚ ਉਹਨਾਂ ਨੇ ਉਨਾਸੀ ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ, ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਦੇਹਾਂਤ ਹੋਇਆ। ਸੋ ਨਵੀਨ ਸਾਡੇ ਨਾਲ ਲਗਾਤਾਰ ਬਣੇ ਨੇ। ਨਵੀਨ, ਜਿਸ ਤਰ੍ਹਾਂ ਦੇ ਨਾਲ ਅੱਜ ਸਵੇਰੇ ਇੱਕ ਖਬਰ ਆਈ ਹੈ, ਕੀ ਕੁਝ ਜਾਣਕਾਰੀ, ਕਦੋਂ ਤੱਕ ਉਹਨਾਂ ਦਾ ਅੰਤਿਮ ਸੰਸਕਾਰ ਹੋਏਗਾ?
ਆ ਦੇਖੋ, ਕਈ ਪਰਿਵਾਰਕ ਮੈਂਬਰ ਸੁਰਜੀਤ ਪਾਤਰ ਦੇ ਜਿਹੜੇ ਨੇ ਉਹ ਵਿਦੇਸ਼ ਦੇ ਵਿੱਚ ਵਸਦੇ ਨੇ ਔਰ ਕਈ ਵਿਦੇਸ਼ਾਂ ਤੋਂ ਵੀ ਪਰਿਵਾਰਕ ਮੈਂਬਰ ਲੁਧਿਆਣੇ ਪਹੁੰਚਣਗੇ। ਔਰ ਸੁਰਜੀਤ ਪਾਤਰ ਦੀ ਜਿਸ ਤਰ੍ਹਾਂ ਦੇ ਨਾਲ ਪੂਰੀ ਪੰਜਾਬੀ ਨੂੰ ਦੇਣ ਹੈ, ਕਿਉਂਕਿ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ ਵਿਖੇ ਉਹਨਾਂ ਦਾ ਜਨਮ ਹੋਇਆ ਸੀ ਚੌਦਾਂ ਜਨਵਰੀ ਉੱਨੀ ਸੌ ਸੰਤਾਲੀ ਦੇ ਵਿੱਚ। ਆਪਣੇ ਪਿੰਡ ਦੇ ਨਾਂ ਤੋਂ ਹੀ ਉਹਨਾਂ ਨੇ ਆਪਣਾ ਤਲਖ ਪਾਤਰ ਰੱਖ ਲਿਆ। ਉਹਨਾਂ ਨੇ ਕਈ ਕਵਿਤਾਵਾਂ, ਪ੍ਰਸਿੱਧ ਕਵਿਤਾਵਾਂ ਲਿਖੀਆਂ ਔਰ ਉਹਨਾਂ ਨੂੰ ਸਾਹਿਤ ਅਕਾਦਮੀ ਅਤੇ ਪਦਮ ਸ਼੍ਰੀ ਪੁਰਸਕਾਰ ਨਾਲ ਵੀ ਰਾਧਾ ਸਨਮਾਨਿਤ ਕੀਤਾ ਗਿਆ ਸੀ।
ਜੀ
ਉਹ ਉੱਘੇ ਕਵੀ, ਅਨੁਵਾਦਕ ਅਤੇ ਸਕ੍ਰਿਪਟ ਲੇਖਕ ਹਨ। ਉਹਨਾਂ ਦੀਆਂ ਕਵੀ ਕਵੀ ਰਚਨਾਵਾਂ ਹਨ। ਕਵਾਂ ਉਹਨਾਂ ਦੀ ਅਗਰ ਗੱਲ ਕਰੀਏ ਤਾਂ ਹਵਾ ਵਿੱਚ ਲਿਖੇ ਹਰਫ, ਸ਼ਿਰਕ, ਅਰਜ਼ ਕਰੇ ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪੰਜੇਬ, ਕਈ ਜਿਹੜੀਆਂ ਅਜਿਹੀਆਂ ਕਵਿਤਾਵਾਂ ਨੇ ਉਹ ਪੰਜਾਬੀ ਫਿਲਮ ਇੰਡਸਟਰੀ ਨੂੰ ਵੀ ਦੇਣ ਹੈ ਔਰ ਜਿਹੜੀ ਪੰਜਾਬੀ ਮਾਂ ਬੋਲੀ ਹੈ ਉਸ ਨੂੰ ਵੀ ਸੁਰਜੀਤ ਪਾਤਰ ਦੀ ਦੇਣ ਹੈ, ਕਿਉਂਕਿ ਕਈ ਪ੍ਰਸਿੱਧ ਕਵਿਤਾਵਾਂ ਅਜਿਹੀਆਂ ਉਹਨਾਂ ਨੇ ਲਿਖੀਆਂ ਨੇ ਜਿਹੜੀਆਂ ਕਈ, ਮੈਂ ਪਹਿਲੇ ਵੀ ਕਿਹਾ ਕਿ ਚਾਹੇ ਉਹ ਰਾਜਨੀਤਿਕ ਦੇ ਨਾਲ ਜੁੜੇ ਲੀਡਰ ਹੋਣ, ਚਾਹੇ ਉਹ ਸਮਾਜਿਕ ਸਮਾਜ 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 ਸੇਵੀ ਹੋਣ, ਚਾਹੇ ਧਾਰਮਿਕ ਹੋਣ, ਔਰ ਹਰ ਮੰਚ ਤੇ ਸੁਰਜੀਤ ਪਾਤਰ ਦੀਆਂ ਜਿਹੜੀਆਂ ਕਵਿਤਾਵਾਂ ਸੀ, ਉਹਨਾਂ ਦੀਆਂ ਲਾਈਨਾਂ ਸੀ, ਉਹ ਮੰਚ ਤੇ ਬੋਲੀਆਂ ਜਾਂਦੀਆਂ ਸੀ। ਉਹਨਾਂ ਨੂੰ ਉਹਨਾਂ ਉਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਇਹ ਸੁਰਜੀਤ ਪਾਤਰ ਦੀਆਂ ਜਿਹੜੀਆਂ ਇਹ ਕਵਿਤਾਵਾਂ ਨੇ, ਇਹ ਉਹਨਾਂ ਨੇ ਲਿਖੀਆਂ ਨੇ। ਸੋ ਕਾਫੀ ਦੁਖਦਾਇਕ ਖਬਰ ਹੈ, ਨਾ ਪੂਰਾ ਹੋਣ ਵਾਲਾ ਘਾਟਾ। ਔਰ ਅੱਜ ਪਰਿਵਾਰਕ ਜਿਹੜੇ ਮੈਂਬਰ ਹੈ, ਚਾਹੇ ਉਹ ਵਿਦੇਸ਼ ਵਿੱਚ ਵਸਦੇ ਨੇ, ਉਹ ਵੀ ਲੁਧਿਆਣੇ ਪਹੁੰਚਣਗੇ। ਅੰਤਿਮ ਸੰਸਕਾਰ ਕਦੋਂ ਹੋਏਗਾ ਇਹ ਥੋੜੀ ਦੇਰ ਬਾਅਦ ਪਤਾ ਲੱਗੇਗਾ। ਲੁਧਿਆਣਾ ਦੇ ਬੀਆਰਐਫ ਨਗਰ ਦੇ ਘਰ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਜੁਟਣੇ ਸ਼ੁਰੂ ਹੋ ਗਏ ਨੇ ਔਰ ਕਵੀ ਕਈ ਪ੍ਰਸਿੱਧ ਕਵੀ, ਕਿਉਂਕਿ ਅਗਰ ਗੁਰਬਚਨ ਗਿੱਲ ਦੀ ਗੱਲ ਕਰੀਏ ਤਾਂ ਉਹ ਗੁਰਬਚਨ ਗਿੱਲ ਜਿਹੜੇ ਪ੍ਰਸਿੱਧ ਕਵੀ ਹੈ, ਉਹ ਵੀ ਉਹਨਾਂ ਦੇ ਘਰ ਪਹੁੰਚੇ ਨੇ ਸਵੇਰੇ। ਔਰ ਇਹ ਇਹ ਜਿਹੜਾ ਜਿਸ ਤਰ੍ਹਾਂ ਦੇ ਨਾਲ ਇਹ ਖਬਰ ਆਈ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸੁਰਜੀਤ ਪਾਤਰ ਬਿਮਾਰ ਚੱਲ ਰਹੇ ਸੀ ਔਰ ਕਿਸੇ ਮੰਚ ਤੇ ਵੀ ਸਾਨੂੰ ਨਜ਼ਰ ਨਹੀਂ ਆ ਰਹੇ ਸੀ ਔਰ ਹਾਰਟ ਅਟੈਕ ਦੇ ਨਾਲ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਉਹਨਾਂ ਦਾ ਦੇਹਾਂਤ ਹੋਇਆ। ਸੋ ਨਾ ਪੂਰਾ ਹੋਣ ਵਾਲਾ ਘਾਟਾ ਪੰਜਾਬ ਦੇ ਵਾਸਤੇ, ਜਿਹੜੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਵਸਦੇ ਨੇ ਉਹਨਾਂ ਵਾਸਤੇ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਕਾਫੀ ਉਹਨਾਂ ਨੇ ਜਿਹੜੀਆਂ ਕਵਿਤਾਵਾਂ ਪੰਜਾਬੀ ਦੇ ਵਿੱਚ ਪਰੋ ਕੇ ਦਿੱਤੀਆਂ ਨੇ ਗੁਰਮੁਖੀ ਦੇ ਵਿੱਚ, ਉਹ ਹਮੇਸ਼ਾ ਯਾਦ ਰਹਿਣਗੀਆਂ, ਉਹ ਕਿਤਾਬਾਂ ਹਮੇਸ਼ਾ ਲੋਕ ਪੜ੍ਹਦੇ ਰਹਿਣਗੇ। ਨੌਜਵਾਨ ਸੁਰਜੀਤ ਪਾਤਰ ਦੀ ਗੱਲ ਕਰਦੇ ਸੀ ਕਿਉਂਕਿ ਐਸੇ ਕਵੀ ਸੀ ਜਿਨ੍ਹਾਂ ਦੀਆਂ ਕਵਿਤਾਵਾਂ ਕਾਫੀ ਦਿਲ ਨੂੰ ਛੂਹ ਜਾਂਦੀਆਂ ਸੀ, ਜਦੋਂ ਉਹਨਾਂ ਲਾਈਨਾਂ ਨੂੰ ਜਦੋਂ ਯਾਦ ਕਰਦੇ ਸੀ, ਜਦੋਂ ਬੋਲਦੇ ਸੀ ਮੰਚ ਦੇ ਉੱਤੇ। ਸੋ ਇਹ ਕਾਫੀ ਦੁਖਦਾਈ ਖਬਰ ਹੈ ਔਰ ਕਾਫੀ ਸੋਗ ਦੀ ਲਹਿਰ ਹੈ। ਜਿੰਨੇ ਵੀ ਕਵੀ ਹੈ, ਜਿੰਨੇ ਵੀ।
ਜੀ, ਤੁਹਾਨੂੰ ਰੋਕਣਾ ਚਾਹਾਂਗੇ, ਸਾਡੇ ਨਾਲ ਮਨਜੀਤ ਇੰਦਰਾ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਮਨਜੀਤ ਜੀ, ਕੀ ਕਹੋਗੇ ਤੁਸੀਂ, ਅਚਾਨਕ ਜਿਸ ਤਰ੍ਹਾਂ ਦੇ ਨਾਲ ਸੁਰਜੀਤ ਪਾਤਰ ਉਹਨਾਂ ਦੇ ਦੇਹਾਂਤ ਦੀ ਖਬਰ ਆਈ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਯਾਦ ਕਰਦੇ ਹੋ ਉਹਨਾਂ ਨੂੰ?
ਇਹ ਬੜੀ ਦੁਖਦਾਈ ਖਬਰ ਹੈ। ਮੈਂ ਸੁਣ ਕੇ ਹੀ ਮੈਂ ਤੇ ਮੇਰਾ ਤਾਂ ਗੱਲ ਵੀ ਨਹੀਂ ਹੋ ਰਹੀ। ਪਾਤਰ ਮੇਰਾ ਬਹੁਤ ਮਿੱਤਰ ਰਿਹਾ ਉੱਨੀ ਸੌ ਬਹੱਤਰ ਤੋਂ ਲੈ ਕੇ ਹੁਣ ਤੱਕ, ਇੰਨਾ ਵਧੀਆ ਇਨਸਾਨ, ਇੰਨਾ ਵਧੀਆ ਸ਼ਾਇਰ ਔਰ ਕਿੱਥੋਂ ਕਿੱਥੇ ਪਹੁੰਚਣ ਵਾਲਾ, ਬੁਲੰਦੀਆਂ ਤੇ ਪੰਜਾਬੀ ਸਾਹਿਤ ਨੂੰ ਲੈ ਕੇ ਜਾਣ ਵਾਲਾ, ਪੰਜਾਬੀ ਕਵਿਤਾ ਨੂੰ।
ਜੀ ਜੀ
ਪਾਤਰ ਦੀ ਡੈਥ ਨਾਲ ਮੇਰਾ ਖਿਆਲ ਹੈ ਕਿ ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਬਹੁਤ ਵੱਡਾ ਘਾਟਾ ਪਿਆ, ਪੰਜਾਬੀ ਜਗਤ ਨੂੰ। ਇਹ ਖਬਰ ਦਿਲ ਦਹਿਲਾ ਦੇਣ ਵਾਲੀ ਹੈ। ਔਰ ਪਾਤਰ ਦਾ ਹੋਣਾ ਪੰਜਾਬੀ ਕਵਿਤਾ ਦਾ ਹੋਣਾ ਮੰਨਿਆ ਜਾ ਰਿਹਾ ਹੈ।
ਜੀ
ਮੈਂ ਕਹਿੰਦੀ ਹਾਂ ਕਿ ਪਾਤਰ ਹੀ ਪੰਜਾਬ ਕਵਿਤਾ ਹੈ।
ਹੂੰ
ਇੱਕ ਇਨਸਾਨ ਦਾ, ਵਧੀਆ ਇਨਸਾਨ ਦਾ, ਵਧੀਆ ਸ਼ਾਇਰ ਦਾ ਇਸ ਜਹਾਨ ਤੋਂ ਚਲੇ ਜਾਣਾ, ਰੱਬ ਭਲਾ ਕਰੇ।
ਬਿਲਕੁਲ ਮਨਜੀਤ ਜੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਕੰਮ ਲਈ ਤਾਂ ਉਹਨਾਂ ਨੂੰ ਯਾਦ ਹਮੇਸ਼ਾ ਹੀ ਕੀਤਾ ਜਾਏਗਾ, ਤਾਂ ਉਮਰ ਜੋ ਉਹਨਾਂ ਦੀ ਕਵਿਤਾਵਾਂ, ਜੋ ਲੇਖਣੀਆਂ ਨੇ, ਉਹ ਤਾਂ ਰਹਿਣਗੀਆਂ, ਲੇਕਿਨ ਜਿਸ ਕਦਰ ਜਿਸ ਸ਼ਖਸੀਅਤ ਦੇ ਉਹ ਮਾਲਿਕ ਸਨ, ਇੰਨੇ ਅੱਜ ਦੇ ਸਮੇਂ ਦੇ ਵਿੱਚ ਵੀ ਇੰਨੇ ਸਿੱਧੇ ਸੁਭਾਅ ਵਾਲੇ, ਮਿੱਠੜੇ ਸੁਭਾਅ ਵਾਲੇ, ਸ਼ਾਇਦ ਉਹ ਉਹਨਾਂ ਨੂੰ ਹੋਰ ਵੀ ਜ਼ਿਆਦਾ ਇਸੇ ਲਈ ਮਕਬੂਲੀਅਤ ਹਾਸਲ ਹੋਈ।
ਬਹੁਤ ਜੀ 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 ਬਹੁਤ ਉਹ ਧੀਮੀ ਆਵਾਜ਼ ਵਾਲਾ, ਬਹੁਤ ਮੋਹ ਨਾਲ ਗੱਲ ਕਰਨ ਵਾਲਾ।
ਹੂੰ
ਕਦੀ ਮਤਲਬ ਮੈਂ ਸੋਚਦੀ ਹਾਂ ਵੀ ਗੁੱਸਾ ਤਾਂ ਉਹਨੂੰ ਕਦੀ ਆਇਆ ਹੀ ਨਹੀਂ।
ਹੂੰ
ਇਸ ਤਰ੍ਹਾਂ ਨਾਲ ਗੱਲ ਕਰਨ ਵਾਲਾ ਸ਼ਖਸ ਜਿਹੜਾ ਹੈਗਾ ਬਹੁਤ ਘੱਟ ਹੁੰਦੇ ਨੇ। ਐਡੀ ਬੁਲੰਦੀ ਤੇ ਪਹੁੰਚਣ ਨਾਲ ਵੀ ਉਹਦੇ ਦੇ ਵਿੱਚ ਅਹਮ ਨਹੀਂ ਸੀ।
ਹੂੰ
ਤੋ ਨਹੀਂ ਤਾਂ ਬੰਦਾ ਕਹਿੰਦਾ ਕਿ ਵੀ ਮੈਂ ਤਾਂ ਕਿੱਥੇ ਪਹੁੰਚ ਗਿਆ, ਮੈਨੂੰ ਕੀ, ਮੈਨੂੰ ਪਦਮ ਸ਼੍ਰੀ ਮਿਲ ਗਿਆ, ਮੈਂ ਚੇਅਰਪਰਸਨ ਬਣ ਗਿਆ ਜਾਂ ਮੈਂ ਜੋ ਵੀ ਹੋਇਆ।
ਹੂੰ
ਉਹ ਉਸ ਬੰਦੇ 'ਚ ਇਸ ਨਾਲ ਘਮੰਡ ਨਾਂ ਦੀ ਕੋਈ ਚੀਜ਼ ਨਹੀਂ ਸੀ।
ਹਰ ਇੱਕ ਨੂੰ ਬੜੇ ਮੁਹੱਬਤ ਨਾਲ ਮਿਲਦਾ ਸੀ ਉਹ, ਔਰ ਐਦਾਂ ਮਿਲਦਾ ਸੀ ਕਿ ਜਿਵੇਂ ਉਹ ਵਰਿਆਂ ਤੋਂ ਜਾਣਦਾ ਹੋਵੇ।
ਜੀ।
ਕਿਸੇ ਅਣਜਾਣ ਨੂੰ ਵੀ ਮਿਲ ਕੇ ਉਹਨੇ ਉਹਨੇ ਬੜੇ ਹੱਸ ਕੇ ਬੜੇ ਮੁਹੱਬਤ ਨਾਲ ਗੱਲ ਕਰਨੀ।
ਹੂੰ
ਸੋ ਇਹ ਮੇਰਾ ਖਿਆਲ ਹੈ ਕਿ ਵੀ ਇਹ ਹਰ ਇੱਕ ਬੰਦੇ ਨੂੰ ਇਸ ਤਰ੍ਹਾਂ ਦਾ ਸੁਭਾਅ ਮਿਲਣਾ ਬਹੁਤ ਮੁਸ਼ਕਲ ਹੈ। ਇਸ ਕਰਕੇ ਵੀ ਪਾਤਰ ਜਿਹੜਾ ਹੈਗਾ ਯਾਦ ਕੀਤਾ ਜਾਂਦਾ ਰਹੂਗਾ।
ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਦੇ ਲਈ। ਸੋ ਜਿਸ ਤਰ੍ਹਾਂ ਦੇ ਨਾਲ ਮਨਜੀਤ, ਉਹਨਾਂ ਨੇ ਜੋ ਲੇਖਕ ਨੇ ਮਸ਼ਹੂਰ, ਉਹਨਾਂ ਨੇ ਯਾਦ ਕੀਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਨਾ ਸਿਰਫ ਉਹਨਾਂ ਦੇ ਕੰਮ, ਉਹ ਤਾਂ ਤਾਂ ਉਮਰ ਹੁਣ ਇਤਿਹਾਸ ਦੇ ਪੰਨਿਆਂ ਵਿੱਚ ਦਰਜ ਹੈ, ਉਸ ਦੇ ਲਈ ਹਮੇਸ਼ਾ ਹੀ ਆਉਣ ਵਾਲੀ ਪੀੜ੍ਹੀਆਂ ਵੀ ਉਹਨਾਂ ਨੂੰ ਜਦੋਂ ਪੜ੍ਹਨਗੀਆਂ, ਯਾਦ ਕਰਨਗੀਆਂ, ਲੇਕਿਨ ਜਿਸ ਤਰ੍ਹਾਂ ਦੇ ਨਾਲ ਉਹ ਜਿਸ ਮਿੱਠੜੇ ਸੁਭਾਅ ਦੇ, ਸਰਲ ਸੁਭਾਅ ਦੇ ਮਾਲਿਕ ਸਨ, ਉਸ ਦੇ ਚਲਦਿਆਂ ਸ਼ਾਇਦ ਅੱਜ ਦੇ ਸਮੇਂ ਵਿੱਚ ਹਰ ਕਿਸੇ ਨੂੰ ਸਿੱਖਣ ਦੀ ਲੋੜ ਹੈ ਕਿ ਭਾਵੇਂ ਤੁਸੀਂ ਬੁਲੰਦੀਆਂ ਛੂ ਲਓ, ਭਾਵੇਂ ਕੁਝ ਵੀ ਹਾਸਿਲ ਕਰ ਲਓ, ਲੇਕਿਨ ਆਪਣੀ ਜ਼ਮੀਨ ਦੇ ਨਾਲ, ਆਪਣੇ ਰੂਟਸ ਨਾਲ ਜੁੜੇ ਰਹਿਣਾ ਕਿੰਨਾ ਜ਼ਰੂਰੀ ਹੈ। ਤੇ ਅਜਿਹੇ ਵਿਚਕਾਰ ਜਿਸ ਨੂੰ ਵੀ ਇਹ ਖਬਰ ਪਤਾ ਚੱਲ ਰਹੀ ਹੈ ਕਿ ਸਵੇਰ ਸਾਰੀ ਜਿਸ ਤਰ੍ਹਾਂ ਨਾਲ ਤੜਕੇ ਇਹ ਖਬਰ ਆਈ ਹੈ ਅਚਾਨਕ ਉਹਨਾਂ ਦੇ ਦੇਹਾਂਤ ਦੀ, ਹਾਲਾਂਕਿ ਕੁਝ ਸਮੇਂ ਤੋਂ ਤਬੀਅਤ ਉਹਨਾਂ ਦੀ ਨਾਸਾਜ਼ ਚੱਲ ਰਹੀ ਸੀ, ਲੇਕਿਨ ਦਿਲ ਦਾ ਦੌਰਾ ਪੈਣ ਨਾਲ ਅਚਾਨਕ ਉਹਨਾਂ ਦੀ ਮੌਤ ਦੀ ਖਬਰ ਦੇ ਨਾਲ ਹਰ ਕੋਈ ਸਕਤੇ ਵਿੱਚ ਹੈ। ਲੁਧਿਆਣਾ ਦੇ ਵਿੱਚ ਉਨਾਸੀ ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਏ ਨੇ ਔਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਲਗਾਤਾਰ ਉਹਨਾਂ ਦੇ ਕੰਮ ਦੇ ਲਈ ਸਨਮਾਨਿਤ ਕੀਤਾ ਗਿਆ ਔਰ ਖਾਸ ਤੌਰ ਤੇ ਸਾਲ ਦੋ ਹਜ਼ਾਰ ਬਾਰਾਂ ਵਿੱਚ ਪਦਮ ਸ਼੍ਰੀ ਨਾਲ ਸਨਮਾਨਿਤ ਕੀਤੇ ਗਏ। ਮਸ਼ਹੂਰ ਲੇਖਕ ਸਨ ਔਰ ਪ੍ਰੋਫੈਸਰ ਵੀ ਰਹੇ, ਪੜ੍ਹਾਉਂਦੇ ਵੀ ਰਹੇ, ਸੋ ਪੀ ਐਚ ਡੀ ਉਹਨਾਂ ਨੇ ਹਾਸਲ ਕੀਤੀ। ਸੋ ਇੱਕ ਬਹੁਤ ਵੱਡਾ ਉਹਨਾਂ ਨੇ ਇੱਕ ਸਫ਼ਰ ਤੈਅ ਕੀਤਾ ਔਰ ਆਪਣੇ ਕੰਮਾਂ ਦੇ ਲਈ, ਆਪਣੀ ਸ਼ਖਸੀਅਤ ਦੇ ਲਈ ਹਮੇਸ਼ਾ ਹੀ ਜਾਣੇ ਰਹਿਣਗੇ। ਲੇਕਿਨ ਉਹਨਾਂ ਦਾ ਇਹ ਜਾਣਾ ਅਚਾਨਕ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ, ਜਿਸ ਨਾਲ ਸਾਹਿਤ ਪ੍ਰੇਮੀ ਇਸ ਨੂੰ ਇੱਕ ਬੜਾ ਵੱਡਾ ਘਾਟਾ ਪੰਜਾਬ ਦੇ ਲਈ, ਪੰਜਾਬੀ ਤੇ ਪੰਜਾਬੀਅਤ ਲਈ ਮੰਨ ਰਹੇ ਨੇ। ਸੋ ਸਾਹਿਤ ਪ੍ਰੇਮੀਆਂ ਦੇ ਲਈ ਇਹ ਬਹੁਤ ਵੱਡੀ ਜਿਹੜੀ ਹੈ ਦੁਖਦਾਈ ਖਬਰ ਹੈ, ਜਿਸ ਨਾਲ ਅਚਾਨਕ ਉਹਨਾਂ ਦੇ ਦੇਹਾਂਤ ਦੀ ਖਬਰ ਆਈ ਹੈ। ਸੋ ਪੰਜਾਬੀ ਮਾਂ ਬੋਲੀ ਦਾ ਪਾਤਰ ਜੋ ਹੁਣ ਸਾਡੇ ਵਿਚਕਾਰ ਨਹੀਂ ਰਿਹਾ। ਸੋ ਕੁਝ ਦੇਰ ਦੇ ਵਿੱਚ ਪਰਿਵਾਰ ਇਸ ਬਾਰੇ ਵੀ ਜਾਣਕਾਰੀ ਸਾਂਝੀ ਕਰੇਗਾ ਕਿ ਕਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ, ਲੇਕਿਨ ਅਚਾਨਕ ਇਸ ਤਰ੍ਹਾਂ ਦੇ ਨਾਲ ਦਿਲ ਦਾ ਦੌਰਾ ਪੈਣ ਨਾਲ ਉਹਨਾਂ ਦੀ ਮੌਤ ਦੀ ਖਬਰ ਦੇ ਨਾਲ ਹਰ ਕੋਈ ਸਕਤੇ ਵਿੱਚ ਹੈ। ਸੋ ਉਨਾਸੀ ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਏ ਨੇ। ਉਹਨਾਂ ਦੇ ਜੋ ਵੱਖ-ਵੱਖ ਕੰਮ ਰਹੇ ਨੇ, ਜੋ ਉਹਨਾਂ ਦੀ ਲੇਖਣੀਆਂ, ਜੋ ਕਵਿਤਾਵਾਂ ਰਹੀਆਂ ਨੇ, ਉਸ ਦੇ ਲਈ ਉਹ ਹਮੇਸ਼ਾ ਹੀ ਸਾਹਿਤ ਪ੍ਰੇਮੀ, ਪੰਜਾਬੀ ਮਾਂ ਬੋਲੀ ਨਾਲ ਜੋ ਪਿਆਰ ਕਰਦੇ ਨੇ, ਉਹਨਾਂ ਦੇ ਦਿਲਾਂ ਵਿੱਚ ਹਮੇਸ਼ਾ ਹੀ ਉਹ ਜ਼ਿੰਦਾ ਰਹਿਣਗੇ। ਲੇਕਿਨ ਇਹ ਜਿਹੜਾ ਘਾਟਾ ਪਿਆ ਹੈ ਉਹ ਯਕੀਨਨ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ, ਕਿਉਂਕਿ ਇੱਕ ਬਹੁਤ ਵੱਡਾ ਥੰਮ ਸੀ, ਇੱਕ ਉਹਨਾਂ ਨੇ ਇੱਕ ਆਪਣਾ ਇੱਕ ਮੁਕਾਮ ਜੋ ਹਾਸਲ ਕੀਤਾ, ਲਫ਼ਜ਼ਾਂ ਦੀ ਦਰਗਾਹ ਬ੍ਰਿਖ ਅਰਜ ਕਰ ਰਹੇ ਨੇ, ਇਹ ਜਿਹੜੀਆਂ ਸ਼ਾਨਦਾਰ ਰਚਨਾਵਾਂ, ਇਸ ਤੋਂ ਇਲਾਵਾ ਵੀ ਉਹਨਾਂ ਦੀਆਂ ਜੋ ਤਮਾਮ ਰਚਨਾਵਾਂ ਰਹੀਆਂ ਨੇ, ਜਿਸ ਦੇ ਲਈ ਉਹ ਹਮੇਸ਼ਾ ਹੀ ਜਾਣੇ ਜਾਂਦੇ ਰਹਿਣਗੇ ਔਰ ਤਾਂ ਉਮਰ ਉਹਨਾਂ ਦਾ ਜੋ ਉਹ ਕੰਮ ਹੈ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਇਸੇ ਤਰ੍ਹਾਂ ਵਸਦਾ ਰਹੇਗਾ। ਲੇਕਿਨ ਯਕੀਨਨ ਇਸ ਵੇਲੇ ਬਹੁਤ ਹੀ ਦੁਖਦਾਈ ਇੱਕ ਖਬਰ ਹੈ, ਜਿਸ ਨਾਲ ਲਗਾਤਾਰ ਪ੍ਰਤੀਕਿਰਿਆਵਾਂ ਵੀ ਸਾਹਮਣੇ ਆ ਰਹੀਆਂ ਨੇ, ਹਰ ਕੋਈ ਆਪਣਾ ਸ਼ੋਕ ਵਿਅਕਤ ਕਰ ਰਿਹਾ ਹੈ। ਸੋ ਇਸ ਗੱਲ ਦਾ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਪਰਿਵਾਰ ਲਈ ਕਿੰਨਾ ਵੱਡਾ ਘਾਟਾ ਹੈ, ਲੇਕਿਨ ਜੋ ਉਹਨਾਂ ਦੇ ਕੰਮ ਦੇ ਪ੍ਰੇਮੀ ਰਹੇ ਨੇ ਉਹਨਾਂ ਲਈ ਯਕੀਨਨ ਇਹ ਬਹੁਤ ਵੱਡਾ ਘਾਟਾ ਹੈ ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਅਜਿਹੀਆਂ ਬਹੁਤ ਘੱਟ ਸ਼ਖਸੀਅਤਾਂ ਹੁੰਦੀਆਂ ਨੇ, ਕਲਾਕਾਰ ਬਹੁਤ ਸਾਰੇ ਹੁੰਦੇ ਨੇ, ਬਹੁਤ ਮੱਲਾਂ ਵੀ ਮਾਰਦੇ ਨੇ, ਉਚਾਈਆਂ ਵੀ ਛੂੰਹਦੇ ਨੇ, ਲੇਕਿਨ ਆਪਣੀ ਸ਼ਖਸੀਅਤ ਦੇ ਨਾਲ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਥਾਂ ਬਣਾਉਣੀ, ਉਹ ਪਿਆਰ ਹਾਸਿਲ ਕਰਨਾ ਇਹ ਹਰ ਕਿਸੇ ਦੇ ਵੱਸ ਵਿੱਚ ਨਹੀਂ ਹੈ। ਔਰ ਇੰਨਾ ਕੁਝ ਆਪਣੀ ਜ਼ਿੰਦਗੀ 'ਚ ਹਾਸਲ ਕਰਨ ਦੇ ਬਾਵਜੂਦ ਜਿਸ ਤਰ੍ਹਾਂ ਦੇ ਨਾਲ ਉਹ ਜ਼ਮੀਨੀ ਪੱਧਰ ਦੇ ਨਾਲ ਜੁੜੇ ਹੋਏ ਸਨ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਸਨ, ਉਹ ਯਕੀਨਨ ਉਹਨਾਂ ਨੂੰ ਹੋਰਨਾਂ ਕਲਾਕਾਰਾਂ ਤੋਂ ਵੱਖ ਰੱਖਦਾ ਹੈ। ਸੋ ਜਿਸ ਨਾਲ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ, ਯਕੀਨਨ ਬਹੁਤ ਵੱਡਾ ਘਾਟਾ ਹੈ ਔਰ ਲਗਾਤਾਰ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਜੋ ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਕਦੀ ਮੁਲਾਕਾਤ ਕੀਤੀ ਹੈ, ਉਹਨਾਂ ਦੇ ਕੰਮ ਨੂੰ ਨੇੜਿਓਂ ਦੇਖਿਆ ਹੈ, ਪੜ੍ਹਿਆ ਹੈ ਉਹਨਾਂ ਦੀਆਂ ਕਿਤਾਬਾਂ ਨੂੰ, ਯਕੀਨਨ ਉਹ ਆਪਣਾ ਤਜਰਬਾ ਵੀ ਸਾਂਝਾ ਕਰ ਰਹੇ ਨੇ ਔਰ ਉਹ ਤੇ ਹੀ ਇਸ ਨੂੰ ਲੈ ਕੇ ਆਪਣਾ ਸ਼ੋਕ ਵੀ ਵਿਅਕਤ ਕਰ ਰਹੇ ਨੇ, ਕਿਉਂਕਿ ਇਸ ਗੱਲ ਨੂੰ ਅਚਾਨਕ ਇਸ ਤਰ੍ਹਾਂ ਦੇ ਨਾਲ ਜਦੋਂ ਵਾਪਰਦੀ ਹੈ, ਪਚਾ ਪਾਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ ਕਿ ਅਚਾਨਕ ਇਹ ਸ਼ਖਸ ਜਿਹੜਾ ਹੈ ਜਿਸਨੇ ਇੰਨਾ ਕੁਝ ਪੰਜਾਬ ਨੂੰ, ਪੰਜਾਬੀ ਨੂੰ, ਪੰਜਾਬੀ ਮਾਂ ਬੋਲੀ ਨੂੰ ਦਿੱਤਾ ਹੈ, ਉਹ ਸਾਡੇ ਵਿਚਕਾਰ ਜਦੋਂ ਨਹੀਂ ਰਹੇ ਤਾਂ ਫਿਰ ਯਕੀਨਨ ਉਸ ਨੂੰ ਸ਼ਬਦਾਂ ਵਿੱਚ ਉਸ ਦਰਦ ਨੂੰ ਬਿਆਨ ਕਰਨਾ ਵੀ ਬੇਹੱਦ ਮੁਸ਼ਕਿਲ ਹੋ ਜਾਂਦਾ ਹੈ। ਸੋ ਮਸ਼ਹੂਰ ਪੰਜਾਬੀ ਕਵੀ ਸੁਰਜੀਤ ਪਾਤਰ ਜੋ ਸਾਡੇ ਵਿਚਕਾਰ ਨਹੀਂ ਰਹੇ, ਲੁਧਿਆਣਾ ਵਿੱਚ ਉਹਨਾਂ ਨੇ ਉਨਾਸੀ ਸਾਲ ਦੀ ਉਮਰ 'ਚ ਆਪਣੇ ਆਖਰੀ ਸਾਹ ਲਏ ਨੇ। ਹਾਲਾਂਕਿ ਕਦੋਂ ਉਹਨਾਂ ਦਾ ਅੰਤਿਮ ਸੰਸਕਾਰ ਹੋਏਗਾ, ਕਦੋਂ ਅੰਤਿਮ ਕਿਰਿਆਵਾਂ ਹੋਣਗੀਆਂ, ਕਿਉਂਕਿ ਲਗਾਤਾਰ ਹੁਣ ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਘਰ ਪਹੁੰਚ ਰਹੇ ਨੇ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਸੋ ਸਾਹਿਤ ਦੇ ਵਿੱਚ ਹੀ ਉਹਨਾਂ ਨੇ ਪੀ ਐਚ ਡੀ ਹਾਸਿਲ ਕੀਤੀ ਸੀ। ਸਾਡੇ ਨਾਲ ਬੱਬੂ ਧੀਰ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਬੱਬੂ ਜੀ, ਕਿਸ ਤਰ੍ਹਾਂ ਦੇ ਨਾਲ ਤੁਸੀਂ ਯਾਦ ਕਰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਦੁਖਦਾਈ ਖਬਰ ਨੂੰ ਕਿ ਸੁਰਜੀਤ ਪਾਤਰ ਸਾਡੇ ਵਿਚਕਾਰ ਨਹੀਂ ਰਹੇ?
ਹੈਲੋ।
ਹਾਂਜੀ ਬੱਬੂ ਜੀ, ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ?
ਮੈਂ ਮੈਂ ਸਰਬਜੀਤ ਸੋਹਲ ਹਾਂ ਜੀ।
ਜੀ ਸਰਬਜੀਤ ਜੀ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇਸ ਦੁਖਦਾਈ ਖਬਰ ਨੂੰ, ਅਚਾਨਕ ਜਿਸ ਤਰ੍ਹਾਂ ਦੇ ਨਾਲ ਅੱਜ ਸਵੇਰੇ ਖਬਰ ਆਈ ਹੈ ਕਿ ਸੁਰਜੀਤ ਪਾਤਰ ਸਾਡੇ ਵਿਚਕਾਰ ਨਹੀਂ ਰਹੇ?
ਹਾਂ, ਬਹੁਤ ਦੁਖਦਾਈ ਖਬਰ ਹੈ ਜੀ, ਬਿਲਕੁਲ ਮੰਨਣਯੋਗ, ਅਜੇ ਯਕੀਨ ਹੀ ਨਹੀਂ ਆ ਰਿਹਾ ਸਾਨੂੰ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੋ ਸਕਦੀ ਹੈ, ਕਿਉਂਕਿ ਉਹ ਉਹ ਤੇ ਉਹਨਾਂ ਦਾ ਪਰਿਵਾਰ ਸਾਰੇ ਉਹਨਾਂ ਦੀ ਸਿਹਤ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਸੀ, ਪਰ ਇੱਕਦਮ ਇਸ ਤਰ੍ਹਾਂ ਲੱਗਦਾ ਕਿ ਅਜੇ ਉਹ ਸਾਡੇ ਨਾਲ ਹੀ ਨੇ। ਪਰ ਉਹਨਾਂ ਦੀਆਂ ਇੰਨਾ ਯੋਗਦਾਨ ਸੀ ਪੰਜਾਬ ਦੇ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਕਿ ਬਹੁਤ ਸਾਰੇ ਕੰਮ ਜਿਹੜੇ ਨੇ ਅਜੇ ਉਹਨਾਂ ਨੇ ਕਰ ਰਹੇ ਸੀਗੇ, ਜਿਹੜੇ ਉਹਨਾਂ ਨੇ ਵਿੱਢੇ ਹੋਏ ਸੀ।
ਜੀ
ਬਹੁਤ ਉੱਚੀ ਸੁੱਚੀ ਸੋਚ ਦੇ ਉਹ ਮਾਲਿਕ ਸੀ ਔਰ ਪੰਜਾਬੀਅਤ ਲਈ, ਪੰਜਾਬੀ ਲਈ ਬਹੁਤ ਕੰਮ ਕਰਨਾ ਚਾਹੁੰਦੇ ਸੀ। ਪਰ ਇਹ ਗੱਲ ਬਹੁਤ ਸ਼ੋਕਮਈ ਆ, ਕਿਉਂਕਿ ਅਸੀਂ ਤਾਂ ਉਹਨਾਂ ਦੇ ਨਾਲ ਵਿਚਰਦੇ ਰਹੇ ਹਾਂ। ਅਸੀਂ ਕੱਲ੍ਹ ਪਰਸੋਂ ਇੱਥੇ ਪੰਜਾਬ ਕਲਾ ਭਵਨ ਦੇ ਵਿੱਚ ਗੁਲਜ਼ਾਰ ਸੰਧੂ ਸਟੂਡੀਓ ਦਾ ਉਦਘਾਟਨ ਕੀਤਾ। ਅਜੇ ਤਾਂ ਯਕੀਨ ਹੀ ਨਹੀਂ ਆ ਰਿਹਾ ਮਨ ਨੂੰ ਕਿ ਕੋਈ ਇੱਦਾਂ ਦੀ ਗੱਲ ਵੀ ਹੋ ਸਕਦੀ ਆ, ਕਿਉਂਕਿ ਬਹੁਤ ਫਿੱਟ ਸੀਗੇ ਜ਼ਿੰਦਗੀ ਦੇ ਵਿੱਚ। ਉਹਨਾਂ ਨੇ ਜਿਵੇਂ ਬੜੇ ਸੋਹਣੀ ਤਰ੍ਹਾਂ ਨਾਲ ਵਿਚਰਦੇ ਸੀ, ਹਰ ਵੇਲੇ ਇੱਕ ਕਾਵਿਕ ਮਨ ਉਹਨਾਂ ਤੇ ਛਾਇਆ ਰਹਿੰਦਾ ਸੀ। ਇੱਦਾਂ ਲੱਗਦਾ ਹੁੰਦਾ ਸੀ ਜਿਵੇਂ ਉਹ ਕਿਸੇ ਅਧਿਆਤਮਿਕ ਯਾਤਰਾ ਤੇ ਹੀ ਚੱਲ ਰਹੇ ਨੇ। ਔਰ ਬਹੁਤ ਦੁਖਦਾਈ ਹੈ ਜੀ ਇਹ, ਮਤਲਬ ਇਹ ਇਸ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਆ, ਅਸੀਂ ਨਹੀਂ ਮਨ ਮੰਨ ਰਿਹਾ।
ਬਿਲਕੁਲ ਸਰਬਜੀਤ ਜੀ, ਅਸੀਂ ਯਕੀਨਨ ਹੋਰ ਵੀ ਜਿਹੜੇ ਕਲਾਕਾਰ ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਲੇਖਕ ਜੋ ਕਵੀ ਰਹੇ ਨੇ, ਕਿ ਨਾ ਸਿਰਫ ਉਹਨਾਂ ਦਾ ਜੋ ਕੰਮ ਰਿਹਾ ਉਹ ਤਾਂ ਤਾਂ ਉਮਰ ਜੋ ਵੀ ਸਾਹਿਤ ਪ੍ਰੇਮੀ ਨੇ, ਕਲਾ ਪ੍ਰੇਮੀ ਨੇ, ਉਹਨਾਂ ਦੇ ਮਨਾਂ 'ਚ ਰਹੇਗਾ, ਲੇਕਿਨ ਜਿਸ ਤਰ੍ਹਾਂ ਦੀ ਉਹ ਸ਼ਖਸੀਅਤ ਦੇ ਮਾਲਿਕ ਸਨ, ਉਹ ਸ਼ਾਇਦ ਉਹਨਾਂ ਨੂੰ ਬਾਕੀਆਂ ਤੋਂ ਬਹੁਤ ਵੱਖਰਾ ਵੱਖ ਰੱਖਦੇ ਸਨ।
ਬਿਲਕੁਲ, ਉਹ ਬੜੇ ਹਲੀਮੀ 'ਚ ਰਹਿੰਦੇ ਸੀ, ਕਦੇ ਉੱਚਾ ਬੋਲਦੇ ਨਹੀਂ ਸੀ, ਹਮੇਸ਼ਾ ਦੂਸਰੇ ਦੀ ਗੱਲ ਸੁਣਦੇ ਸੀ, ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਸੀ, ਨਵੀਆਂ ਬੱਚਿਆਂ ਬੱਚਿਆਂ ਬੱਚੀਆਂ ਨੂੰ ਉਹ ਮਤਲਬ ਅਸ਼ੀਰਵਾਦ ਦਿੰਦੇ ਸੀ। ਹਰ ਕੋਈ ਉਹਨਾਂ ਨੂੰ ਮਿਲ ਸਕਦਾ ਸੀ, ਕੋਈ ਇਹ ਨਹੀਂ ਸੀਗਾ ਕਿ ਤੁਸੀਂ ਉਹ ਕੋਈ ਅਨਰੀਚੇਬਲ ਨੇ। ਔਰ ਖਾਸ ਕਰਕੇ ਇੱਥੇ ਜਦੋਂ ਦੇ ਉਹ ਚੇਅਰਮੈਨ ਸੀਗੇ ਕਲਾ ਭਵਨ ਦੇ ਵਿੱਚ, ਕਲਾ ਪ੍ਰੀਸ਼ਦ ਦੇ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਮਤਲਬ ਬਹੁਤ ਜ਼ਿਆਦਾ ਕੰਮ ਹੋਇਆ। ਬੀਇੰਗ ਪ੍ਰਧਾਨ ਪੰਜਾਬ ਸਾਹਿਤ ਅਕਾਦਮੀ, ਮੈਂ ਉਹਨਾਂ ਦੇ ਨਾਲ ਪਿਛਲੇ ਸੋਲਾਂ ਸਾਲ ਤੋਂ ਕੰਮ ਕਰ ਰਹੀ ਹਾਂ।
ਜੀ।
ਔਰ ਤੁਸੀਂ ਦੇਖੋ ਕਿ ਇੰਨਾ ਲੰਮਾ ਸਮਾਂ ਜਦੋਂ ਅਸੀਂ ਗੁਜ਼ਾਰਿਆ ਤੇ ਕਿੰਨੇ ਉਹ ਮਤਲਬ ਬਹੁਤ ਖਾਸ ਸੀਗੇ, ਦਿਲ ਦੇ ਬਹੁਤ ਕਰੀਬ, ਬਹੁਤ ਕਰੀਬ, ਕਿ ਹਰ ਵੇਲੇ ਸਾਨੂੰ ਏਦਾਂ ਲੱਗਦਾ ਸੀ ਜਦੋਂ ਬੋਲਦੇ ਸੀ, ਆਹ ਆਹ ਗੱਲ ਵੀ ਹੋ ਸਕਦੀ ਆ, ਅੱਛਾ ਇਹ ਇਸ ਨੂੰ ਏਦਾਂ ਵੀ ਕਿਹਾ ਜਾ ਸਕਦਾ।
ਹੂੰ
ਮਤਲਬ ਬੜੀਆਂ ਖੂਬਸੂਰਤ ਗੱਲਾਂ ਹੁੰਦੀਆਂ ਸੀ, ਉਹਨਾਂ ਦੇ ਬੋਲ ਹੀ ਖੂਬਸੂਰਤ ਹੁੰਦੇ ਸੀ, ਕਾਵਿਕ ਬੋਲ ਹੁੰਦੇ ਸੀ ਹਰ ਵੇਲੇ। ਸੋ ਅਸੀਂ ਸਾਰੇ ਬਹੁਤ ਉਦਾਸ ਆ ਔਰ ਬਹੁਤ ਦੁਖਦ ਆ, ਔਰ ਇਹ ਨਾ ਪੂਰਾ ਯੋਗ ਹੋਣ ਵਾਲਾ ਘਾਟਾ ਆ।
ਬਿਲਕੁਲ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ ਔਰ ਯਕੀਨਨ ਇਸ ਵੇਲੇ ਦੀ ਦੁਖਦਾਈ ਖਬਰ ਹੈ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਸੋ ਜਿਸ ਤਰ੍ਹਾਂ ਦੇ ਨਾਲ ਸਰਬਜੀਤ ਕੌਰ, ਜਿਨ੍ਹਾਂ ਨੇ ਇੱਕ ਤਾਂ ਬੜਾ ਲੰਮਾ ਅਰਸਾ ਸੁਰਜੀਤ ਪਾਤਰ ਦੇ ਨਾਲ ਬਿਤਾਇਆ, ਸੋ ਉਹ ਆਪਣਾ ਤਜਰਬਾ ਵੀ ਸਾਂਝਾ ਕਰਦੇ ਹੋਏ, ਔਰ ਯਕੀਨਨ ਇਸ ਗੱਲ ਨੂੰ ਮੰਨ ਪਾਣਾ ਇੱਕ ਵਾਰ ਤਾਂ ਬਹੁਤ ਹੀ ਮੁਸ਼ਕਿਲ ਜਾਪਦਾ ਹੈ ਜਿਸ ਤਰ੍ਹਾਂ ਨਾਲ ਇਹ ਦੁਖਦਾਈ ਖਬਰ ਆਈ ਹੈ।
ਸੋ ਇਸ ਬਾਰੇ ਲਗਾਤਾਰ ਸ਼ੋਕ ਸੰਦੇਸ਼ ਵੀ ਸਾਹਮਣੇ ਆ ਰਹੇ ਨੇ, ਆਪਣੀ ਪ੍ਰਤੀਕਿਰਿਆ ਲੋਕ ਦੇ ਰਹੇ ਨੇ। ਔਰ ਇੱਥੇ ਦੱਸਦੇ ਕਿ ਹਰਜੋਤ ਬੈਂਸ ਸਿੱਖਿਆ ਮੰਤਰੀ, ਉਹਨਾਂ ਨੇ ਵੀ ਸੋਸ਼ਲ ਮੀਡੀਆ ਐਕਸ ਤੇ ਪੋਸਟ ਪਾਈ ਹੈ, ਲਿਖਿਆ ਹੈ, ਅਖੀਰੀ ਵਕਤ ਇਹ ਮੰਜ਼ਰ ਹੈ ਕੈਸਾ ਕਿ ਤੂੰ ਪਰਵਾਜ਼ ਭਰਨੀ ਅੰਬਰਾਂ ਦੀ ਤੇ ਮੈਂ ਇੱਥੇ ਹੀ ਟੁੱਟ ਕੇ ਡਿੱਗਣਾ ਹੈ। ਸੁਰਜੀਤ ਪਾਤਰ ਜੀ ਦਾ ਇਸ ਤਰ੍ਹਾਂ ਦੁਨੀਆ ਦੀ ਮਹਿਫਿਲ ਤੋਂ ਚਲੇ ਜਾਣਾ ਪੰਜਾਬ ਲਈ ਬਹੁਤ ਵੱਡਾ ਘਾਟਾ ਹੈ, ਮੇਰੇ ਲਈ ਇਹ ਨੁਕਸਾਨ ਨਿੱਜੀ ਵੀ ਹੈ। ਇਹ ਹਰਜੋਤ ਬੈਂਸ ਸਿੱਖਿਆ ਮੰਤਰੀ ਪੰਜਾਬ, ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ।